ਹੁਣ ਅੱਜ ਤੁਸੀਂ ਮੈਨੂੰ ਮਿਲੇ ਹੋ, ਠੀਕ ਹੈ, ਹੁਣ ਮੈਨੂੰ ਤੁਹਾਡੇ ਤੇ ਵਿਸ਼ਵਾਸ ਹੀ ਨਹੀਂ, ਮੈਂ ਕਹੂੰਗਾ ਯਾਰ ਮੈਂ ਨਹੀਂ ਤੇਰੇ ਨਾਲ ਇੰਟਰਵਿਊ ਕਰਦਾ।
ਹੂੰ
ਐਨੀਮਲ ਵੇਲੇ ਮੈਂ ਭਾਰ ਵਧਾਇਆ ਸੀ ਆਪਣਾ, ਸੋ ਮੈਨੂੰ ਐ ਜੋ ਮਰਜ਼ੀ ਖਾ ਲੈਂਦਾ ਸੀ, ਬਟ ਇਹ ਸੀਗਾ ਕਿ ਤੁਸੀਂ ਕਿਸ ਤਰ੍ਹਾਂ ਦੀ ਡਾਈਟ ਖਾਣੀ ਆ, ਹਨਾ, ਉਹਦੇ ਕਰਕੇ ਥੋੜ੍ਹੇ ਮੈਨੂੰ ਫਿਜ਼ੀਕਲ ਇਸ਼ੂ ਵੀ ਹੋਏ।
ਹੂੰ ਹੂੰ ਜੀ। ਕੁਛ ਲੋਕ ਹੈਗੇ ਜਿਹੜੇ ਸੋਚਦੇ ਹੈਗੇ ਕਿ ਯਾਰ ਸਵੈਗ ਮੰਨਦੇ ਆ, ਅੱਛਾ ਵੀ ਅਸੀਂ ਗੈਂਗ ਕਹਾਉਣਾ ਜਾਂ ਗੈਂਗਲੈਂਡ ਕਹਾਉਣਾ ਉਹਨਾਂ।
ਜਿਹੜੀ ਹੁਣ ਅੱਜ ਦੀ ਜਨਰੇਸ਼ਨ ਹੈਗੀ ਹੈ ਜਾਂ ਯੂਥ ਹੈਗੀ ਹੈ, ਉਹਨਾਂ ਨੂੰ ਥੋੜ੍ਹਾ ਫੈਸੀਨੇਟ ਕਰਦੀਆਂ ਇੱਦਾਂ ਦੀਆਂ ਚੀਜ਼ਾਂ।
ਹੂੰ। ਯਾਰੀ ਕਿੰਨੀ ਕੁ ਮਾਇਨੇ ਰੱਖਦੀ ਹੈਗੀ ਹੈ ਡੈਵੀ ਵਾਸਤੇ?
ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ ਮੇਰੇ ਵਾਸਤੇ। ਮੇਰੇ ਵਾਸਤੇ ਮੇਰੇ ਯਾਰ ਬਹੁਤ ਚੁਣਿੰਦੇ ਹੁੰਦੇ ਨੇ। ਇੱਕ ਬੰਦੇ ਨੇ ਬੜੀ ਸੋਹਣੀ ਗੱਲ ਲਿਖੀ ਸੀਗੀ, ਬੋਲੀ ਸੀਗੀ, ਅੱਜ ਦੇ ਸਮੇਂ ਦੇ ਵਿੱਚ ਜਦੋਂ ਬਾਰਿਸ਼ ਖਤਮ ਹੋ ਜਾਂਦੀ ਹੈ, ਲੋਕਾਂ ਨੂੰ ਛਤਰੀ ਭਾਰੀ ਲੱਗਣੀ ਸ਼ੁਰੂ ਹੋ ਜਾਂਦੀ। ਜਦੋਂ ਅੰਨ੍ਹੇ ਦੀਆਂ ਅੱਖਾਂ ਆਉਂਦੀਆਂ ਨੇ, ਉਹ ਸਭ ਤੋਂ ਪਹਿਲਾਂ ਸੋਟੀ ਨੂੰ ਵਗਾ ਕੇ ਮਾਰਦਾ। ਸੋ ਲੋਕਾਂ ਦੀ ਜ਼ਿਆਦਾ ਪਰਵਾਹ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਜੇ ਹੁਣ ਤੁਹਾਨੂੰ ਤੁਹਾਡੀਆਂ ਜੜ੍ਹਾਂ ਹੀ ਵੱਢ ਰਹੇ ਨੇ, ਠੀਕ ਹੈ ਜੀ, ਉਹ ਫਿਰ ਦੋਸਤ ਦੋਸਤ ਨਹੀਂ ਹੁੰਦੇ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chaska TV ਤੇ ਮੈਂ ਸ਼ਾਹਿਦ ਕੋਟਕਪੂਰਾ। ਦਰਸ਼ਕੋ, ਅੱਜ ਕੱਲ੍ਹ ਇੱਕ ਫਿਲਮ ਦਾ ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਹੈਗੀ ਹੈ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ, ਕਿਉਂਕਿ ਫਿਲਮ ਦਾ ਨਾਮ ਬੜਾ ਇੰਟਰਸਟਿੰਗ ਹੈ। ਤੇ ਫਿਲਮ ਦਾ ਨਾਮ ਕੀ ਹੈ? ਫਿਲਮ ਦਾ ਨਾਮ ਹੈ ਗੈਂਗਲੈਂਡ। ਤੇ ਉਸ ਗੈਂਗਲੈਂਡ ਦੇ ਬਾਸ਼ਿੰਦੇ ਸਾਡੇ ਨਾਲ ਨੇ ਬਾਈ ਡੈਵੀ। ਬਾਈ ਜੀ, ਸਵਾਗਤ ਹੈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਵੀਰੇ, thank you so much.
ਬਾਈ ਜੀ, ਗੈਂਗਲੈਂਡ ਹੈ ਨਾ, ਮੇਰਾ ਇੱਕ ਸ਼ਬਦ ਹੀ ਬਹੁਤ ਭਾਰਾ ਇਹ।
ਜੀ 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 ਜੀ।
ਜਦੋਂ ਸੁਣਦੇ ਹੈਗੇ ਆ ਜਾਂ ਜਦੋਂ ਇਹੋ ਜਿਹੀ ਜਦੋਂ ਕੋਈ ਚੀਜ਼ ਮਤਲਬ ਕਿਉਰਿਓਸਿਟੀ ਬਹੁਤ ਵੱਡੀ ਬਣ ਜਾਂਦੀ ਹੈ ਕਿ ਯਾਰ ਅੱਛਾ ਗੈਂਗਲੈਂਡ ਆ ਰਹੀ ਹੈਗੀ ਆ, ਤੇ ਗੈਂਗਲੈਂਡ ਪਹਿਲਾਂ ਵੀ ਕਿਉਂਕਿ ਸਿੱਧ ਹੋ ਚੁੱਕੀ ਹੈਗੀ ਆ ਤੇ ਫਿਰ ਤੋਂ ਆ ਰਹੀ ਹੈ, ਤੇ ਕੀ ਕੁਝ ਖਾਸ ਹੋਣ ਵਾਲਾ ਬਾਈ ਫਿਰ?
ਹੂੰ ਹੂੰ ਹਾਂਜੀ। ਖਾਸ ਪੰਜਾਬੀ ਇੰਡਸਟਰੀ ਦੇ ਵਿੱਚ ਐਕਸ਼ਨ ਨੂੰ ਲੈ ਕੇ ਇੱਕ ਅੱਛੀ ਵੇਰੀਏਸ਼ਨ ਲੈ ਕੇ ਆ ਰਹੇ ਨੇ ਸੈਵੀਓ ਸੰਧੂ ਜੀ, ਹੈ ਨਾ।
ਜੀ ਜੀ।
ਉਹ ਹਰੇਕ ਕਰੈਕਟਰ ਦੇ ਅਕੋਰਡਿੰਗਲੀ, ਕਰੈਕਟਰ ਦੇ ਸੁਭਾਅ ਦੇ ਅਕੋਰਡਿੰਗਲੀ, ਹੈ ਨਾ, ਉਸ ਚੀਜ਼ ਦੇ ਉੱਤੇ ਵਰਕ ਕੀਤਾ ਗਿਆ, ਠੀਕ ਹੈ।
ਹੂੰ। ਜੀ ਜੀ।
ਕਿਹੜੇ ਬੰਦੇ ਦਾ ਜੋ ਕਰੈਕਟਰ ਹੋਊਗਾ, ਕਰੈਕਟਰਾਈਜੇਸ਼ਨ 'ਤੇ ਕੰਮ ਕੀਤਾ ਹੋਇਆ, ਡਾਇਰੈਕਸ਼ਨ 'ਤੇ ਬਹੁਤ ਖੂਬੀ ਕੰਮ ਹੋਇਆ, ਠੀਕ ਹੈ ਜੀ, ਅਤੇ ਸਕ੍ਰਿਪਟ ਦੇ ਉੱਤੇ ਕੰਮ ਹੋਇਆ।
ਹੂੰ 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 ਹੂੰ
ਬਾਕੀ ਇਹ ਗੱਲ ਹੈਗੀ ਹੈ ਕਿ ਆਡੀਅੰਸ, ਠੀਕ ਹੈ ਜੀ, ਦੱਸੂਗੀ ਕਿ ਹਾਂ ਕਿ ਉਹਨਾਂ ਨੇ ਸਾਨੂੰ ਫੇਲ ਕਰਨਾ ਜਾਂ ਪਾਸ ਕਰਨਾ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਜੀ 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 ਜੀ
ਬਾਈ ਜੀ, ਮਤਲਬ ਇੱਕ ਜਿਵੇਂ ਕਹਿ ਦਈਏ ਜਿਹੜੀ ਛਾਲ ਮਾਰਦੇ ਹੋ ਤੁਸੀਂ ਹਨਾ, ਕਸੂਤੀ ਡਿਗਰੀ, ਉਸ ਤੋਂ ਬਾਅਦ ਮਤਲਬ ਉਸ ਜੋਨਰ ਤੋਂ ਹਟ ਕੇ ਫਿਰ ਸਿੱਧਾ ਐਨੀਮਲ ਹਨਾ, ਉਹ ਇੱਕ ਜਿਹੜੀ ਛਾਲ ਹੈਗੀ ਆ, ਉਹ ਛਾਲ ਦੇ ਦਰਮਿਆਨ ਮੈਨੂੰ ਪਤਾ ਬਹੁਤ ਵੱਡੀ ਮਿਹਨਤ ਵੀ ਹੁੰਦੀ ਹੈ, ਬਹੁਤ ਵੱਡਾ ਸੰਘਰਸ਼ ਹੁੰਦਾ ਬੈਕ ਐਂਡ ਤੇ ਵੀ।
ਜੀ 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 ਜੀ।
ਪਰ ਤੁਸੀਂ ਕੀ ਵੇਖਦੇ ਹੋ ਵੀ ਉਸ ਛਾਲ ਦੇ ਵਿੱਚ, ਕਿਉਂਕਿ ਇੱਕ ਜੋਨਰ ਤੋਂ ਦੂਸਰੇ ਜੋਨਰ ਨੂੰ ਸ਼ਿਫਟ ਕਰਨਾ ਤੇ ਕਿੰਨਾ ਕੁ ਔਖਾ ਹੁੰਦਾ ਐਕਟਰ ਦੇ ਲਈ, ਤੇ ਕੀ ਕੁਛ ਸਾਹਮਣਾ ਕਰਨਾ ਪੈਂਦਾ ਸਾਨੂੰ?
ਹਾਂਜੀ ਹਾਂਜੀ ਹਾਂਜੀ। ਮੈਂ ਵੀ ਗੱਲ ਕਹਾਂ ਕਿ ਛਾਲ ਤਾਂ ਪਰਮਾਤਮਾ ਦੀ ਕਿਰਪਾ ਨਾਲ, ਚਲ ਛਾਲ ਤਾਂ ਨਹੀਂ ਮੈਂ ਮਾਰੀ, ਹੈ ਨਾ।
ਹੂੰ।
ਸੋ ਸਟੈਪ ਬਾਏ ਸਟੈਪ ਹੀ ਗਏ ਹਾਂ ਆਪਾਂ, ਹੈ ਨਾ।
ਜੀ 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 ਜੀ
ਸੋ ਬਹੁਤ ਸਾਰੇ ਆਡੀਸ਼ਨ ਦਿੱਤੇ ਵੀ ਸੀਗੇ ਅਸੀਂ, ਬਹੁਤ ਸਾਰੀਆਂ ਰਿਜੈਕਸ਼ਨਸ ਵੀ ਫੇਸ ਕੀਤੀਆਂ ਨੇ ਯਾਰ ਜਿਗਰੀ ਤੋਂ ਬਾਅਦ ਵੀ, ਹੈ ਨਾ।
ਜੀ ਜੀ। ਹੂੰ। ਜੀ
ਅਤੇ ਪੰਜਾਬੀ ਇੰਡਸਟਰੀ ਦੇ ਵਿੱਚ ਤਾਂ ਚਲੋ ਮੇਰਾ ਜ਼ਿਆਦਾ ਐਕਸਪੀਰੀਅੰਸ ਨਹੀਂ ਰਿਹਾ, ਠੀਕ ਹੈ।
ਜੀ।
ਸੋ ਜ਼ਿਆਦਾਤਰ ਮੈਨੂੰ ਇਹ ਸੀਗਾ ਕਿ ਆਡੀਸ਼ਨਸ ਵਗੈਰਾ ਦਾ ਹੀ ਕਨਸੈਪਟ ਚੱਲਦਾ ਸੀਗਾ, ਹੈ ਨਾ। ਸੋ ਬਾਲੀਵੁੱਡ ਦੇ ਵਿੱਚ ਇਹੀ ਚੱਲਦਾ।
ਹੂੰ ਹੂੰ ਹੂੰ
ਸੋ ਰੂਟੀਨ 'ਚ ਆਡੀਸ਼ਨ ਭੇਜਦੇ ਸੀਗੇ।
ਜੀ।
ਸੋ ਮੇਰਾ ਕੋਈ ਜ਼ਿਆਦਾ ਫਰੈਂਡ ਸਰਕਲ ਵੀ ਕੋਈ ਹੈ ਨਹੀਂ ਇੰਡਸਟਰੀ ਦੇ ਵਿੱਚ, ਹੈ ਨਾ।
ਹੂੰ ਹੂੰ
ਉਹ ਇਹ ਚੀਜ਼ ਸੀਗੀ ਕਿ ਸਟੈਪ ਬਾਏ ਸਟੈਪ ਚੱਲਦੇ ਰਹੇ ਹਾਂ।
ਹੂੰ
ਛਾਲ ਮਰਵਾਉਣ ਵਾਲਾ ਪਰਮਾਤਮਾ ਜੀ। ਸੋ ਉਹਨਾਂ ਨੇ ਜੇ ਯਾਰ ਜਿਗਰੀ ਵੀ ਦਵਾਈ ਸੀਗੀ ਅਤੇ ਉਹ ਤੋਂ ਬਾਅਦ ਜੇ ਐਨੀਮਲ ਦਵਾਈ ਹੈਗੀ ਆ ਜਾਂ ਕੈਟ ਕੀਤੀ ਹੈ ਮੈਂ, ਹੈ ਨਾ, ਤਾਂ ਉਹਦੀ ਰਹਿਮੋ ਕਰਮ ਨਾਲ ਹੋਇਆ ਜੀ।
ਜੀ ਬਿਲਕੁਲ। ਹੂੰ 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 ਬਿਲਕੁਲ।
ਅਤੇ ਬੰਦੇ ਨੇ ਆਪਾਂ ਤਾਂ ਸਿਰਫ ਮਿਹਨਤ ਕਰਨੀ ਹੁੰਦੀ ਹੈ ਜੀ।
ਹੂੰ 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 ਹੂੰ
ਤੋ ਤੁਹਾਡੀ ਰੂਟੀਨ ਦੀ ਕੰਟੀਨਿਊਟੀ, ਸੋਚੀ ਜਾਣਾ ਸਾਰਾ ਦਿਨ ਕਿ ਉਸੇ ਕੰਮ ਦੇ ਬਾਰੇ, ਆਪਣੇ ਬਾਰੇ ਕੀ ਹੋਰ ਕੀ ਸੁਧਾਰ ਸਕਦੇ ਹਾਂ, ਉਹ ਚੀਜ਼ ਹੈ ਜਿਹੜੀ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ ਜੀ।
ਹੂੰ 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 ਜੀ ਜੀ। ਤੇ ਡੈਵੀ ਹੋਰੇ ਕੀ ਸੋਚਦੇ ਨੇ ਵੀ ਮੈਂ ਜਦੋਂ ਐਜ਼ ਐਨ ਐਕਟਰ ਯਾਰ ਵੀ ਇਸ ਮੁਕਾਮ ਤੱਕ ਮੈਂ ਜਾਣਾ ਹੈਗਾ, ਤੁਹਾਡਾ ਕੀ ਮਤਲਬ ਉਹ ਇੱਕ ਰੱਖਿਆ ਹੋਇਆ?
ਜੀ। ਦੇਖੋ ਜੀ, ਹਰੇਕ ਕਲਾਕਾਰ ਦਾ ਜਿਹੜਾ ਵੀ ਥੀਏਟਰ ਸਟਾਰਟ ਕਰਦਾ ਹੈ ਜਾਂ ਐਕਟਿੰਗ ਦੇ ਵਿੱਚ ਆਉਂਦਾ, ਹਰੇਕ ਕੋਈ ਚਾਹੁੰਦਾ ਯਾਰ ਮੈਂ ਸੁਪਰਸਟਾਰ ਬਣਾਂ, ਹੈ ਨਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਕੋਈ ਮੈਂ ਇਹਦੇ ਵਿੱਚੋਂ ਕੋਈ ਉਹ ਨਹੀਂ ਹੈਗੀ ਜਿਵੇਂ ਅੱਜ ਕੱਲ੍ਹ ਕਹਾਂਗੇ ਮੈਂ ਸੁਪਰਸਟਾਰ ਬਣਨਾ ਚਾਹੁੰਦਾ, ਹੈ ਨਾ।
ਹੂੰ ਹੂੰ
ਆਰਟਿਸਟ ਹਰੇਕ ਚਾਹੁੰਦਾ ਹੁੰਦਾ ਕਿ ਹੈ ਨਾ ਕਿ ਮੈਂ ਸੁਪਰਸਟਾਰ ਬਣਾ ਜਾਂ ਠੀਕ ਹੈ ਮੇਰਾ ਨਾਮ ਹੋਵੇ, ਹੈ ਨਾ।
ਜੀ।
ਉਹਦੇ ਚੀਜ਼ ਲਈ ਬਹੁਤ ਸਾਰੇ ਸੈਕਰੀਫਾਈਸ ਕਰਨੇ ਪੈਂਦੇ ਨੇ, ਬਹੁਤ ਸਾਰੀਆਂ ਚੀਜ਼ਾਂ।
ਹੂੰ
ਹੁਣ ਮੈਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਹੈ ਜੀ।
ਹੂੰ
ਹੁਣ ਮੈਨੂੰ ਜਦੋਂ ਮਿੱਠਾ ਛੱਡਣਾ ਪੈਂਦਾ ਜਾਂ ਮਤਲਬ ਕਿ ਹੁਣ weight put on ਕਰਨਾ, ਚਲੋ ਉਦੋਂ ਤਾਂ ਮੈਨੂੰ ਵਧੀਆ ਹੀ ਸੀਗਾ, ਜੇ ਐਨੀਮਲ ਵੇਲੇ ਮੈਂ ਭਾਰ ਵਧਾਇਆ ਸੀ ਆਪਣਾ, ਸੋ ਮੈਨੂੰ ਇਹਦੀ ਜੋ ਮਰਜ਼ੀ ਖਾ ਲੈਂਦਾ ਸੀ।
ਹੂੰ ਹੂੰ
ਬਟ ਇਹ ਸੀਗਾ ਕਿ ਤੁਸੀਂ ਕਿਸ ਤਰ੍ਹਾਂ ਦੀ ਡਾਈਟ ਖਾਣੀ ਆ, ਹੈ ਨਾ, ਉਹਦੇ ਕਰਕੇ ਥੋੜ੍ਹੇ ਮੈਨੂੰ ਫਿਜ਼ੀਕਲ ਇਸ਼ੂ ਵੀ ਹੋਏ, ਹੈ ਨਾ।
ਜੀ। ਹੂੰ
ਬਟ ਰੌਲਾ ਕੀ ਹੁੰਦਾ ਕਿ ਹੁਣ ਰਿਕੁਆਇਰਮੈਂਟ ਹੈ, ਮਿਹਨਤ ਤੁਹਾਨੂੰ ਕਰਨੀ ਪੈਣੀ ਆ, ਬਹੁਤ ਚੀਜ਼ਾਂ ਸੈਕਰੀਫਾਈਸ ਕਰਨੀਆਂ ਪੈਂਦੀਆਂ ਨੇ, ਠੀਕ ਹੈ।
ਹੂੰ
ਕਿਵੇਂ ਆਡੀਅੰਸ ਨਾਲ ਇੰਟਰੈਕਟ ਕਰੋਗੇ ਫਿਲਮ ਆਉਣ ਤੋਂ ਪਹਿਲਾਂ, ਫਿਲਮ ਆਉਣ ਤੋਂ ਬਾਅਦ।
ਹੂੰ ਹੂੰ ਹੂੰ
ਇਕੱਲੀ ਫਿਲਮ ਐਕਟਿੰਗ ਕਰਕੇ ਤੁਹਾਡੀ ਡਿਊਟੀ ਖਤਮ ਨਹੀਂ ਹੋ ਜਾਂਦੀ।
ਹੂੰ
ਉਹ ਤੋਂ ਬਾਅਦ ਤੁਹਾਨੂੰ ਆਡੀਅੰਸ ਨੇ ਜਦੋਂ ਪਿਆਰ ਦੇਣਾ ਹੈ।
ਹੂੰ
ਹੁਣ ਮੈਨੂੰ ਬਹੁਤ ਜਾਣੇ ਕਹਿ ਦਿੰਦੇ ਨੇ, ਮੇਰੀ ਕੋਸ਼ਿਸ਼ ਹੁੰਦੀ ਹੈ ਜ਼ਿਆਦਾਤਰ ਕਿ ਯਾਰ ਹਰੇਕ ਬੰਦੇ ਨੂੰ ਜਵਾਬ ਦੇ ਸਕਾਂ ਜਾਂ ਰਿਪਲਾਈ ਦੇ ਵਿੱਚ ਜਾਂ ਕੋਈ ਮੈਸੇਜ ਆਉਂਦੇ ਨੇ ਉਹਨੂੰ ਰਿਪਲਾਈ ਦੇ ਸਕਾਂ, ਬਟ ਸਾਰਿਆਂ ਨੂੰ ਰਿਪਲਾਈ ਦੇਣਾ ਜਾਂ ਜਵਾਬ ਦੇਣਾ ਔਖਾ ਹੋ ਜਾਂਦਾ, ਹੈ ਨਾ।
ਹੂੰ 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 ਔਖਾ। ਹੂੰ ਜੀ ਜੀ।
ਸੋ ਉਹਦੇ ਕਰਕੇ ਕਈ ਬੰਦੇ ਰੁੱਸ ਵੀ ਜਾਂਦੇ ਨੇ ਮੇਰੇ ਨਾਲ ਕਿ ਯਾਰ ਠੀਕ ਹੈ, ਜੇ ਸ਼ਾਇਦ ਉਹ ਸੋਚਦੇ ਹੋਣੇ ਇਹਦੀ ਹਵਾ ਖਰਾਬ ਹੋ ਗਈ ਆ, ਬਟ ਇਕੱਲੇ ਬੰਦੇ ਵਾਸਤੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਹੈ ਨਾ ਜੀ।
ਹੂੰ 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 ਗੈਂਗਲੈਂਡ ਭਾਜੀ ਇਹ ਇੱਕ ਸ਼ਬਦ ਹੈਗਾ ਹਨਾ, ਨਿੱਜੀ ਤੌਰ ਤੇ ਤੁਸੀਂ ਗੈਂਗਲੈਂਡ ਸ਼ਬਦ ਨੂੰ ਕਿਵੇਂ ਲੈਂਦੇ ਹੋ?
ਨਿੱਜੀ ਤੌਰ ਦੇ ਉੱਤੇ ਜੇ ਆਮ ਭਾਸ਼ਾ 'ਚ ਗੱਲ ਕੀਤੀ ਹੈ ਕਿ ਆਪਣੇ ਦਿਮਾਗ ਦੇ ਵਿੱਚ ਇੱਕ ਇਮੇਜ ਬਣ ਜਾਂਦੀ ਹੈ ਕਿ ਯਾਰ ਇਹਦੇ ਵਿੱਚ ਗੈਂਗ ਵਾਰਸ ਹੋਣਗੀਆਂ, ਹੈ ਨਾ, ਜਾਂ ਲੜਾਈ ਹੋਊਗੀ।
ਹੂੰ ਹੂੰ
ਸੋ ਉਹ ਜੇ ਆਪਾਂ ਵੈਸੇ ਫਿਲਮ ਦੇ ਕਨਸੈਪਟ ਦੇ ਹਿਸਾਬ ਨਾਲ ਚਲਿਆ ਜਾਵੇ, ਹੁਣ ਆਪਾਂ ਰੂਟੀਨ ਦੇ ਵਿੱਚ ਯਾਰ ਦੋਸਤ ਬੈਠਦੇ ਹਾਂ, ਹੈ ਨਾ, 5-10 ਜਾਣੇ ਬੈਠੇ ਹਾਂ, ਆਪਾਂ ਕਹਿ ਦਿੰਦੇ ਹਾਂ ਕਿ ਯਾਰ ਹਾਂ ਕਿ ਯਾਰ ਉਹ ਕਿਵੇਂ ਗੈਂਗ ਜਿਹੀ ਬਣਾਈ ਬੈਠੇ ਹੋ, ਹੈ ਨਾ।
ਹੂੰ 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 ਜੀ ਬਿਲਕੁਲ। ਹੂੰ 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 ਹੂੰ
ਸੋ ਉਹ ਤੁਹਾਡੇ ਦਿਮਾਗ ਦੀ ਉਪਜ ਹੈ ਜੀ, ਉਹਨੂੰ ਕਿੱਦਾਂ ਲੈ ਕੇ ਚੱਲਦੇ ਹੋ, ਹੈ ਨਾ।
ਹੂੰ ਹੂੰ
ਸੋ ਡਾਇਰੈਕਟਰ ਨੇ ਆਪਣੇ ਅਕੋਰਡਿੰਗਲੀ ਗੈਂਗਲੈਂਡ ਨੂੰ ਜਿਹੜਾ ਹੈਗਾ ਡਿਫਾਈਨ ਕੀਤਾ, ਸੋ ਉਹ 'ਚ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ ਕਿ ਕਿੱਦਾਂ ਡਿਫਾਈਨ ਕੀਤਾ ਹੈਗਾ।
ਹੂੰ ਹੂੰ ਜੀ ਜੀ।
ਇੰਨੀ ਕੁ ਚੀਜ਼ ਹੈ ਜੀ। ਜੀ ਜੀ।
ਕਿਉਂਕਿ ਮੈਂ ਇਹ ਸਵਾਲ ਤਾਂ ਪੁੱਛਿਆ ਕਿਉਂਕਿ ਕਈ ਵਾਰੀ ਫਿਲਮਾਂ ਦੇ ਨਾਲ ਨਾ ਜੋੜ ਦਿੱਤਾ ਜਾਂਦਾ ਹੈਗਾ ਕਿ ਯਾਰ ਫਿਲਮਾਂ ਦਾ ਪ੍ਰਭਾਵ ਪੈਂਦਾ ਹੈਗਾ ਜਾਂ ਇਹੋ ਜਿਹੇ ਨਾਮਾਂ ਦਾ ਪ੍ਰਭਾਵ ਪੈਂਦਾ ਹੈਗਾ, ਪਰ ਉਹ ਚੀਜ਼ਾਂ ਪਹਿਲੇ ਤੋਂ ਹੀ ਉਹ ਚੱਲਦੀਆਂ ਹੀ ਆ ਰਹੀਆਂ ਹੈਗੀਆਂ, ਕਿਉਂਕਿ ਫਿਲਮਾਂ ਵੀ ਤਾਂ ਉਹੀ ਕਹਿੰਦੇ ਹੁੰਦੇ ਵੀ ਸ਼ੀਸ਼ਾ ਹੁੰਦੀ ਹੈ ਸਮਾਜ ਦਾ ਹੀ, ਹੈ ਨਾ, ਤਾਂ ਉਹ ਉਸੇ ਨੂੰ ਇਹ ਦਿਖਾਇਆ ਜਾਂਦਾ, ਪਰ ਉਹ ਕਈ ਵਾਰੀ ਉਹਨਾਂ ਨੂੰ ਉਲਟ ਲਿਆ ਜਾਂਦਾ ਹੈਗਾ।
ਹੂੰ ਹੂੰ ਹੂੰ। ਹਾਂ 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 ਹਾਂ, ਸਹੀ ਗੱਲ ਹੈ ਜੀ।
ਤਾਂ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਕਿਹੜਾ ਮੈਸੇਜ ਹੋਊਗਾ ਜਾਂ ਕਿਹੜੀ ਚੀਜ਼ ਹੋਊਗੀ ਕਿ ਜਿਹੜੀ ਕੁਛ ਪ੍ਰਵਿਰਤੀ ਹੈਗੀ ਜਾਂ ਕੁਛ ਲੋਕ ਹੈਗੇ ਜਿਹੜੇ ਸੋਚਦੇ ਹੈਗੇ ਕਿ ਯਾਰ ਸਵੈਗ ਮੰਨਦੇ ਆ, ਅੱਛਾ ਵੀ ਅਸੀਂ ਗੈਂਗ ਕਹਾਉਣਾ ਜਾਂ ਗੈਂਗਲੈਂਡ ਕਹਾਉਣਾ ਉਹਨਾਂ ਨੂੰ?
ਨਹੀਂ, ਉਹ ਦੇਖੋ ਜੀ, ਜਿਹੜੀ ਹੁਣ ਅੱਜ ਦੀ ਜਨਰੇਸ਼ਨ ਹੈਗੀ ਹੈ ਜਾਂ ਯੂਥ ਹੈਗੀ ਹੈ, ਉਹਨਾਂ ਨੂੰ ਥੋੜ੍ਹਾ ਫੈਸੀਨੇਟ ਕਰਦੀਆਂ ਇੱਦਾਂ ਦੀਆਂ ਚੀਜ਼ਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਸੋ ਕੁਛ ਜਿਵੇਂ ਹੁਣ ਵਿੱਚ ਤੁਸੀਂ ਟੀਜ਼ਰ ਦੇ ਦੇਖਿਆ ਹੋਊਗਾ, ਕੁਛ ਚੀਜ਼ਾਂ ਇੱਦਾਂ ਦੀਆਂ ਹੈਗੀਆਂ, ਸਟੂਡੈਂਟ ਪੋਲੀਟਿਕਸ ਨੂੰ ਦਿਖਾਇਆ ਗਿਆ। ਸੋ ਉਹ ਰੂਟੀਨ ਦੀਆਂ ਚੀਜ਼ਾਂ ਹੈਗੀਆਂ ਨੇ, ਰੂਟੀਨ ਦੇ ਵਿੱਚ ਆਪਣੇ ਸੁਸਾਇਟੀ 'ਚ ਹੁੰਦੀਆਂ ਨੇ ਚੀਜ਼ਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਸੋ ਉਹਨਾਂ ਨੂੰ ਹੀ ਪ੍ਰੈਜ਼ੈਂਟ ਕਰਨ ਦਾ ਤਰੀਕਾ ਹੈ, ਹੈ ਨਾ।
ਹੂੰ
ਗੈਂਗਲੈਂਡ ਨਾਮ ਦੀ ਗੱਲ ਕਰੀ ਜਾਵੇ ਤਾਂ ਉਹ ਚੀਜ਼ ਨੂੰ ਇੱਕ ਕੀ ਕਹਿੰਦੇ ਹੁੰਦੇ ਆ ਕਿ ਸੰਜੋਣਾ ਹੁੰਦਾ, ਠੀਕ ਹੈ ਨਾ ਜੀ।
ਹੂੰ ਹੂੰ
ਸੋ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕੁਛ ਪ੍ਰਮੋਟ ਕਰ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ, ਅਸੀਂ ਸੁਸਾਇਟੀ ਦਾ ਇੱਕ ਸ਼ੀਸ਼ਾ ਹੀ, ਜਿਵੇਂ ਤੁਸੀਂ ਕਿਹਾ ਕਿ ਉਹੀ ਦਿਖਾ ਰਹੇ ਹਾਂ, ਹੈ ਨਾ।
ਹੂੰ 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 ਹੂੰ
ਸੋ ਸੁਸਾਇਟੀ ਦੇ ਮੁੱਦੇ ਹੀ ਹੁੰਦੇ ਨੇ, ਠੀਕ ਹੈ ਜੀ।
ਬਿਲਕੁਲ। ਹੂੰ ਹੂੰ
ਸੁਸਾਇਟੀ ਦੀ ਮਾਨਸਿਕਤਾ ਹੁੰਦੀ ਹੈ, ਠੀਕ ਹੈ ਜੀ, ਕਿਹੜੇ ਕਿਹੜੇ ਬੰਦੇ ਦੀ ਕੀ ਕੀ ਮਾਨਸਿਕਤਾ ਹੈ, ਕੀ ਕੀ ਕਿਹੜੀ ਮਾਨਸਿਕਤਾ ਨਾਲ ਸੁਸਾਇਟੀ ਚੱਲਦੀ ਹੈ।
ਹੂੰ
ਸੋ ਉਹੀ ਚੀਜ਼ ਫਿਲਮ 'ਚ ਐਕਸਪਲੇਨ ਕੀਤੀ ਹੈ।
ਹੂੰ ਬਿਲਕੁਲ।
ਫਿਲਮ ਨਾਲੇ ਐਂਟਰਟੇਨਮੈਂਟ ਵਾਸਤੇ ਹੀ ਹੁੰਦੀ ਹੈ ਜੀ। ਮੈਂ ਤਾਂ ਬਾਰ-ਬਾਰ ਇਹੀ ਗੱਲ ਕਹਿੰਦਾ ਕਿ ਤੁਸੀਂ ਐਂਟਰਟੇਨਮੈਂਟ ਲੈ ਕੇ ਚੱਲੋ, ਕੋਈ ਬਾਹਲੀ ਸਮਝ ਤੁਸੀਂ ਨਾ ਲੈ ਕੇ ਜਾਇਆ ਕਰੋ ਸਿਨੇਮੇ ਦੇ ਵਿੱਚ ਕਿ ਹਾਂ ਵੀ ਕਿ ਅਸੀਂ ਰੈਵੋਲਿਊਸ਼ਨਰ ਬਣ ਕੇ ਜਾਣਾ ਵਾ।
ਹੂੰ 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 ਬਿਲਕੁਲ ਬਿਲਕੁਲ।
ਫਿਲਮ ਨੂੰ ਫਿਲਮ ਦੇ ਤਰੀਕੇ ਨਾਲ ਲੈਣਾ ਚਾਹੀਦਾ ਜੀ, ਸਹੀ ਗੱਲ ਹੈ।
ਐਂਟਰਟੇਨਮੈਂਟ ਤੱਕ ਰੱਖਿਆ ਜਾਵੇ ਤੇ ਪਰ ਜਿਹੜੇ ਅਸਲ ਮੈਸੇਜ, ਪੋਜ਼ਿਟਿਵ ਮੈਸੇਜ ਹੈਗੇ ਨੇ, ਉਹ ਲੈ ਕੇ ਜਾਣ ਤਾਂ ਵਧੀਆ ਚੀਜ਼ ਹੈ।
ਹਾਂ ਜੀ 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 ਤੁਸੀਂ ਫਿਲਮ 'ਚ ਪੋਜ਼ੀਟਿਵ ਚੀਜ਼ ਚੱਕੋ ਨਾ, ਨੈਗੇਟਿਵ ਕਿਉਂ ਚੱਕਦੇ ਹੋ?
ਹੂੰ, ਨੈਗੇਟਿਵ ਕਿਉਂ ਚੱਕਣੀ, ਬਿਲਕੁਲ।
ਠੀਕ ਹੈ ਨਾ, ਇਹ ਤਾਂ ਤੁਹਾਡੀ ਆਪਣੀ ਸੋਚ ਹੈ। ਜੇ ਤੁਸੀਂ ਕੁਝ ਨੈਗੇਟਿਵ ਪਿਕ ਕਰ ਰਹੇ ਹੋ, ਉਹ ਤੁਹਾਡੀ ਸੋਚ ਨੈਗੇਟਿਵ ਹੈ, ਠੀਕ ਹੈ ਨਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਜੇ ਤੁਸੀਂ ਕੁਝ ਪੋਜ਼ੀਟਿਵ ਸਿੱਖਣਾ ਚਾਹੁੰਦੇ ਹੋ ਤਾਂ ਜਿਹੜੇ ਬੰਦੇ ਨੇ ਚਲੋ ਠੀਕ ਹੈ ਸਿੱਖਣਾ, ਉਹ ਜਿਹਨੇ ਕਹਿੰਦੇ ਰੱਬ ਪਾ ਲਿਆ, ਉਹਨੇ ਪੱਥਰ 'ਚੋਂ ਵੀ ਪਾ ਲਿਆ, ਠੀਕ ਹੈ ਜੀ।
ਪਾ ਲੈ, ਬਿਲਕੁਲ ਬਿਲਕੁਲ।
ਜਿਹਨੇ ਰੱਬ ਨਹੀਂ ਪਾਉਣਾ, ਉਹਨੇ ਮੰਦਿਰ 'ਚ ਭਾਵੇਂ ਗੁਰਦੁਆਰੇ 'ਚ ਬੈਠ ਕੇ ਜਿਸਨੇ ਮਰਜ਼ੀ ਭਗਤੀ ਕਰੀ ਜਾਵੇ, ਉਹਨੂੰ ਨਹੀਂ ਮਿਲਣਾ।
ਹਾਂ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਉਹ ਤੁਹਾਡੀ ਸ਼ਰਧਾ ਦੀ ਗੱਲ ਹੁੰਦੀ ਹੈ ਜੀ, ਠੀਕ ਹੈ ਨਾ ਜੀ।
ਹੂੰ ਹੂੰ
ਜਿਹਨੇ ਕੋਈ ਚੰਗੀ ਚੀਜ਼ ਲੈਣੀ ਹੈ, ਉਹ ਸਿੱਖ ਹੀ ਲੈਣੀ ਹੈ ਜੀ।
ਹੂੰ ਇੱਕ ਟੀਜ਼ਰ ਦੇ ਵਿੱਚ ਵੀ ਇੱਕ ਡਾਇਲੋਗ ਵੀ ਹੈਗਾ ਨਾ ਕਿ ਯਾਰ ਜਿਹੜਾ ਇਸ ਲੈਂਡ ਦੇ ਉੱਤੇ ਜਿਹੜਾ ਵਿਸ਼ਵਾਸ ਕਰੂਗਾ ਉਹ ਮਰੂਗਾ, ਹਨਾ?
ਹੂੰ ਹੂੰ ਹੂੰ
ਤਾਂ ਨਿੱਜੀ ਜ਼ਿੰਦਗੀ ਵਿੱਚ ਵੀ ਮੈਨੂੰ ਲੱਗਦਾ ਹੈਗਾ ਕਿ ਵੀ ਜਿਹੜਾ ਚਲੋ ਵੈਸੇ ਆਪਾਂ ਚਲੋ ਕਹਿ ਦਿੰਦੇ ਹਾਂ ਕਿ ਗੈਂਗਲੈਂਡ ਉੱਥੇ ਇੱਕ ਵਾਰ ਹੋ ਰਹੀ ਹੈ, ਉੱਥੇ ਇੱਕ ਜੰਗ ਹੋ ਰਹੀ ਹੈ, ਨਿੱਜੀ ਜ਼ਿੰਦਗੀ ਵਿੱਚ ਵੀ ਇੱਕ ਹੀ ਜੰਗ ਹੀ ਚੱਲ ਰਹੀ ਹੈ, ਹਨਾ?
ਹੂੰ ਹੂੰ ਜੀ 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 ਜੀ।
ਕਿਉਂਕਿ ਚਾਹੇ ਉਹ ਕੰਮਾਂ ਕਾਰਾਂ ਨੂੰ ਲੈ ਕੇ ਲੈ ਲਈਏ, ਚਾਹੇ ਹੋਰ ਪਰਿਵਾਰਕ ਮਸਲਾ ਕਰ ਲੈ ਕੇ ਲੈ ਲਈਏ।
ਹੂੰ ਹੂੰ।
ਤਾਂ ਤੁਸੀਂ ਕੀ ਮੰਨਦੇ ਹੋ ਕਿ ਵਿਸ਼ਵਾਸ ਕਿੰਨਾ ਕੁ ਅਹਿਮੀਅਤ ਰੱਖਦਾ ਹੈਗਾ ਉਹ ਓਵਰਆਲ ਜੰਗ ਦੇ ਵਿੱਚ ਲਾਈਫ ਦੀ?
ਨਹੀਂ, ਵਿਸ਼ਵਾਸ ਤਾਂ ਦੇਖੋ ਜੀ ਹਰ ਇੱਕ ਚੀਜ਼ ਹੈ, ਕਿਸੇ ਵੀ ਰਿਸ਼ਤੇ ਦੀ ਗੱਲ ਕਰੀ ਜਾਈਏ ਜਾਂ ਕਿਸੇ ਵੀ ਪ੍ਰੋਫੈਸ਼ਨ ਦੀ ਗੱਲ ਕਰੀ ਜਾਈਏ, ਕੋਈ ਵੀ ਕੰਮ ਹੈ, ਈਵਨ ਕਿ ਫਿਲਮ ਲਾਈਨ ਹੈ, ਤੁਹਾਡੀ ਲਾਈਨ ਹੈ, ਇਹਦੇ ਵਿੱਚ ਜਿੰਨੇ ਟਾਈਮ ਵਿਸ਼ਵਾਸ ਹੀ ਨਹੀਂ।
ਹੂੰ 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 ਜੀ।
ਹੁਣ ਅੱਜ ਤੁਸੀਂ ਮੈਨੂੰ ਮਿਲੇ ਹੋ, ਠੀਕ ਹੈ, ਹੁਣ ਮੈਨੂੰ ਤੁਹਾਡੇ 'ਤੇ ਵਿਸ਼ਵਾਸ ਹੀ ਨਹੀਂ, ਮੈਂ ਕਹੂੰਗਾ ਯਾਰ ਮੈਂ ਨਹੀਂ ਤੇਰੇ ਨਾਲ ਇੰਟਰਵਿਊ ਕਰਦਾ, ਠੀਕ ਹੈ, ਮੈਨੂੰ ਕੀ ਪਤਾ ਤੂੰ ਕਿਹੜੇ ਹਿਸਾਬ ਨਾਲ ਮੈਨੂੰ ਪ੍ਰੈਜ਼ੈਂਟ ਕਰਨਾ।
ਹੂੰ ਹੂੰ ਸਹੀ ਗੱਲ। ਹੂੰ ਹੂੰ ਬਿਲਕੁਲ।
ਸੋ ਉਹ ਚੀਜ਼ ਹੈ, ਹੁਣ ਮੈਨੂੰ ਵਿਸ਼ਵਾਸ ਹੈ ਕਿ ਮੈਂ ਤੁਹਾਡੇ ਨਾਲ ਬੈਠਾ, ਠੀਕ ਹੈ ਨਾ ਜੀ।
ਹੂੰ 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 ਹੂੰ
ਉਹ ਹੁਣ ਬਾਕੀ ਤੁਹਾਡੀ ਮਾਨਸਿਕਤਾ ਹੋਊਗੀ ਕਿ ਹਾਂ ਵੀ ਕਿਵੇਂ ਉਹਨੂੰ ਪੋਰਟਰੇ ਕਰਦੇ ਹੋ ਤੁਸੀਂ ਚੀਜ਼ ਨੂੰ, ਹੈ ਨਾ।
ਜੀ, ਕਿਵੇਂ ਪੋਰਟਰੇ ਕਰਦੇ, ਬਿਲਕੁਲ।
ਸੋ ਇੰਨੀ ਕੁ ਚੀਜ਼ ਹੁੰਦੀ ਹੈ। ਸੋ ਵਿਸ਼ਵਾਸ ਤਾਂ ਬਹੁਤ ਵੱਡੀ ਚੀਜ਼ ਹੈ, ਠੀਕ ਹੈ ਜੀ।
ਹੂੰ ਹੂੰ
ਸੋ ਵਿਸ਼ਵਾਸ 'ਤੇ ਦੁਨੀਆ ਕਾਇਮ ਹੈ, ਸਿੱਧੀ ਜਿਹੀ ਗੱਲ ਹੈ।
ਹੂੰ ਜੀ।
ਸੋ ਇਹੀ ਚੀਜ਼ ਹੈਗੀ ਆ, ਉਹ ਕਿਸੇ ਵੀ ਰਿਸ਼ਤੇ ਦੇ ਵਿੱਚ ਹੋਵੇ, ਉਹ ਤਾਂ ਜ਼ਰੂਰੀ ਹੈਗਾ ਹੀ ਹੈ।
ਹੂੰ ਜੀ। ਯਾਰੀ ਕਿੰਨੀ ਕੁ ਮਾਇਨੇ ਰੱਖਦੀ ਹੈਗੀ ਹੈ ਡੈਵੀ ਵਾਸਤੇ?
ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ ਮੇਰੇ ਵਾਸਤੇ। ਲਾਈਕ ਮੇਰੇ ਵਾਸਤੇ ਮੇਰੇ ਯਾਰ ਬਹੁਤ ਚੁਣਿੰਦੇ ਹੁੰਦੇ ਨੇ।
ਹੂੰ
ਅੱਜ ਮੈਂ ਸਵੇਰੇ ਹੀ ਬੜੀ ਵਧੀਆ ਚੀਜ਼ ਸੋਚ ਰਿਹਾ, ਮਤਲਬ ਕਿ ਦੇਖ ਰਿਹਾ ਸੀ ਹੈ ਨਾ, ਇੰਸਟਾਗ੍ਰਾਮ 'ਤੇ ਮੈਂ ਕਾਫੀ ਰਹਿੰਦਾ।
ਹੂੰ ਹੂੰ
ਇੱਕ ਬੰਦੇ ਨੇ ਬੜੀ ਸੋਹਣੀ ਗੱਲ ਲਿਖੀ ਸੀਗੀ, ਬੋਲੀ ਸੀਗੀ ਕਿ ਕਹਿੰਦਾ ਅੱਜ ਦੇ ਸਮੇਂ ਦੇ ਵਿੱਚ ਹੈ ਨਾ ਕਿ ਜਦੋਂ ਬਾਰਿਸ਼ ਖਤਮ ਹੋ ਜਾਂਦੀ ਹੈ, ਲੋਕਾਂ ਨੂੰ ਛਤਰੀ ਭਾਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਜਦੋਂ ਅੰਨ੍ਹੇ ਦੀਆਂ ਅੱਖਾਂ ਆਉਂਦੀਆਂ ਨੇ, ਉਹ ਸਭ ਤੋਂ ਪਹਿਲਾਂ ਸੋਟੀ ਨੂੰ ਵਗਾ ਕੇ ਮਾਰਦਾ ਹੈ।
ਹੂੰ ਬਿਲਕੁਲ।
ਠੀਕ ਹੈ ਜੀ। ਸੋ ਲੋਕਾਂ ਦੀ ਜ਼ਿਆਦਾ ਪਰਵਾਹ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਹੂੰ
ਠੀਕ ਹੈ, ਆਪਣਾ ਜੋ ਤੁਹਾਡਾ ਟੀਚਾ ਹੈ ਉਹਦੇ ਵੱਲ ਵਧੋ।
ਹੂੰ
ਜਿਹੜੇ ਤੁਹਾਡਾ ਸਾਥ ਦੇ ਰਹੇ ਨੇ, ਜਿਹੜੇ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਨੇ, ਜਿਹੜੇ ਤੁਹਾਨੂੰ ਮਾੜੇ ਟਾਈਮ ਦੇ ਉੱਤੇ ਤੁਹਾਡਾ ਸਾਥ ਦਿੰਦੇ ਨੇ, ਤੁਹਾਨੂੰ ਤੁਹਾਡੇ ਵਿੱਚ ਕੋਈ ਕਮੀ ਹੋਵੇ ਤੁਹਾਨੂੰ ਦੱਸਦੇ ਨੇ ਤੁਹਾਡੇ ਕੰਮ ਨੂੰ ਲੈ ਕੇ, ਉਹ ਤੁਹਾਡੇ ਚੰਗੇ ਦੋਸਤ ਨੇ।
ਹੂੰ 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 ਹੂੰ
ਠੀਕ ਹੈ ਜੀ। ਜੇ ਹੁਣ ਤੁਹਾਨੂੰ ਤੁਹਾਡੀਆਂ ਜੜ੍ਹਾਂ ਹੀ ਵੱਢ ਰਹੇ ਨੇ, ਠੀਕ ਹੈ ਜੀ, ਉਹ ਫਿਰ ਦੋਸਤ ਦੋਸਤ ਨਹੀਂ ਹੁੰਦੇ, ਸਿੱਧੀ ਜਿਹੀ ਗੱਲ ਹੈ ਜੀ।
ਹੂੰ ਹੂੰ ਬਿਲਕੁਲ। ਇੱਕ ਪਰਸੈਪਸ਼ਨਸ ਹੈਗੀ ਆ ਨਾ ਕਿ ਖਾਸ ਕਰਕੇ ਪੰਜਾਬੀਆਂ ਵਾਸਤੇ, ਜਦੋਂ ਅਸੀਂ ਆਪਣੀ ਜ਼ਮੀਨ ਨਾਲ, ਆਪਣੀ ਮਿੱਟੀ ਨਾਲ ਜੁੜੇ ਹੋਏ ਆ ਹਨਾ, ਤਾਂ ਕਈ ਵਾਰੀ ਕੀ ਹੁੰਦਾ ਕਿ ਰਿਸ਼ਤਿਆਂ ਦੇ ਉੱਤੇ ਉੱਤੇ ਤੋਂ ਵੀ ਅਸੀਂ ਇੱਕ ਮਿੱਟੀ ਨੂੰ ਲੈ ਕੇ ਚੱਲਦੇ ਹੈਗੇ ਆ ਜਾਂ ਆਪਣੀ ਲੈਂਡ ਨੂੰ ਲੈ ਕੇ ਚੱਲਦੇ, ਜਿਹਦੇ ਕਰਕੇ ਝਗੜੇ ਚੱਲਦੇ ਆ, ਜਿਹਦੇ ਕਰਕੇ ਬਹੁਤ ਸਾਰੇ ਵੈਸੇ ਵੀ ਆਮ ਜ਼ਿੰਦਗੀ ਦੇ ਵਿੱਚ ਅਸੀਂ ਦੇਖਦੇ ਹੈਗੇ।
ਹੂੰ ਹੂੰ ਹੂੰ।
ਤੁਹਾਨੂੰ ਕੀ ਲੱਗਦਾ ਕਿ ਰਿਸ਼ਤੇ ਵੱਡੇ ਨੇ ਜਾਂ ਸਾਡੀ ਮਿੱਟੀ ਵੱਡੀ ਹੈ ਉਹਨਾਂ ਸਿਚੁਏਸ਼ਨ 'ਚ?
ਨਹੀਂ, ਦੇਖੋ ਜੀ, ਇਹ ਚੀਜ਼ ਹੁਣ ਬਹੁਤ ਸਾਰੀਆਂ ਐਗਜ਼ਾਮਪਲਸ ਇੱਦਾਂ ਦੀਆਂ ਵੀ ਹੈਗੀਆਂ ਨੇ। ਹੁਣ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲ ਹੈਗੀਆਂ ਨੇ ਜਿਹੜੇ ਪੰਜ ਪੰਜ ਭਰਾ ਜਿਹੜੇ ਹੈਗੇ ਨੇ, ਜੁਆਇੰਟ ਫੈਮਲੀਆਂ ਰਹਿ ਰਹੀਆਂ ਨੇ।
ਹੂੰ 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 ਹੂੰ
ਆਪਾਂ ਉਹਨਾਂ ਦੀਆਂ ਐਗਜ਼ਾਮਪਲਸ ਨੂੰ ਦੇਖਦੇ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ, ਆਪਾਂ ਚੱਲੇ ਹੀ ਉੱਧਰ ਵਾਲੇ ਪਾਸੇ ਆ, ਉਹ ਇੱਕਾ ਦੁੱਕਾ ਹੀ ਹੁੰਦੇ ਨੇ। ਹੁਣ ਅਸੀਂ ਤਿੰਨ ਭਰਾ ਵਾਂ ਯਾਰ, ਉਹ ਅਸੀਂ ਜਦੋਂ ਕੋਈ ਪ੍ਰੋਬਲਮ ਹੋਵੇ ਅਸੀਂ ਕੱਢਦੇ ਹਾਂ ਇਕੱਠੇ।
ਬਿਲਕੁਲ। ਹੂੰ ਹੂੰ ਹੂੰ
ਠੀਕ ਹੈ, ਭਾਵੇਂ ਠੀਕ ਹੈ ਅਸੀਂ ਲੱਖ ਲੜਦੇ ਵੀ ਹੋਈਏ, ਜੋ ਮਰਜ਼ੀ ਹੋਵੇ, ਠੀਕ ਹੈ, ਬਟ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਇਕੱਠੇ ਤਾਂ ਹੁੰਦੇ ਹਾਂ ਨਾ।
ਹੂੰ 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 ਹੂੰ
ਸੋ ਉਹ ਤਾਂ ਇੱਕ ਚੀਜ਼ ਹੈਗੀ ਵੀ ਆ, ਠੀਕ ਹੈ ਨਾ ਜੀ। ਸੋ ਇਹ ਤਾਂ ਹੁਣ ਥੋੜ੍ਹਾ ਜਿਹਾ ਆਪਣੇ ਪੰਜਾਬ ਦੇ ਵਿੱਚ ਐਵੇਂ ਗੱਲ ਕਹੀਏ ਕਿ ਥੋੜ੍ਹਾ ਜਿਹਾ ਨੈਗੇਟਿਵ ਪੋਰਟਰੇ ਕੀਤਾ ਵੀ ਜਾਂਦਾ।
ਹੂੰ ਹੂੰ ਹਾਈਲਾਈਟ ਵੀ ਉਹੀ ਚੀਜ਼ਾਂ ਹੁੰਦੀਆਂ ਮੈਨੂੰ ਲੱਗਦਾ।
ਐਡਾ ਮਾੜੇ, ਹਾਂ, ਆਪਣੇ ਐਡਾ ਮਾੜਾ ਹੈ ਨਹੀਂ ਸਿਸਟਮ ਜਿਹੜਾ ਹੈਗਾ ਵਾ, ਠੀਕ ਹੈ, ਉਹ ਦਿਖਾ ਦਿੱਤਾ ਜਾਂਦਾ ਹੈਗਾ ਹੈ ਨਾ।
ਹੂੰ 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 ਦਿਖਾ ਦਿੱਤਾ।
ਸੋ ਉਹ ਚੀਜ਼ ਹੈ, ਠੀਕ ਹੈ। ਬਾਕੀ ਹੁਣ ਉਹੀ ਗੱਲ ਹੈ ਜੀ, ਬੰਦੇ ਦੀ ਮਾਨਸਿਕਤਾ ਦੀ ਗੱਲ ਹੈ। ਹੁਣ ਹਰੇਕ ਬੰਦੇ ਦੀ ਆਪਣੀ ਸਿਚੁਏਸ਼ਨ ਆ।
ਹੂੰ ਹੂੰ
ਹੁਣ ਜੇ ਮੈਨੂੰ ਇਹ ਲੱਗੀ ਆ ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਵਾਸਤੇ ਕੁਛ ਨਹੀਂ ਕੀਤਾ ਹੈਗਾ ਜਾਂ ਕੁਛ ਨਹੀਂ ਹੈਗਾ, ਇੱਦਾਂ ਤਾਂ ਹੋ ਹੀ ਨਹੀਂ ਸਕਦਾ।
ਹੂੰ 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 ਹੋ ਨਹੀਂ ਸਕਦਾ, ਸਹੀ ਗੱਲ।
ਠੀਕ ਹੈ ਜੀ।
ਹੂੰ
ਸੋ ਇਹ ਰਿਸ਼ਤਿਆਂ ਦੇ ਵਿੱਚ ਦੋਸਤ ਹੋ ਤੁਸੀਂ ਮੇਰੇ, ਠੀਕ ਹੈ, ਜੇ ਦੋਸਤ ਹੈਗੇ ਹੋ ਜੈਨੂਅਨ, ਠੀਕ ਹੈ, ਫਿਰ ਤਾਂ ਠੀਕ ਹੈ, ਜੇ ਨਹੀਂ ਹੈਗੇ ਫਿਰ ਤਾਂ ਤੁਸੀਂ ਜੜ੍ਹਾਂ ਵੱਢੀ ਜਾਓ, ਮੈਨੂੰ ਫਰਕ ਵੀ ਨਹੀਂ ਪੈਂਦਾ।
ਹੂੰ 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 ਬਿਲਕੁਲ ਬਿਲਕੁਲ।
ਹਾਂ
ਗੈਂਗਲੈਂਡ ਤੇ ਵਾਪਸ ਆਉਂਦੇ ਬਾਈ ਜੀ, ਸੈਟ ਫਿਲਮ ਦੇ ਸੈੱਟ ਤੇ ਬਾਈ ਹੋਰੇ, ਨਿਸ਼ਾਨ ਬਾਈ, ਹਰਫ ਬਾਈ, ਆਪਣੇ ਧੀਰਜ ਬਾਈ, ਕਿੰਨੇ ਆਰਟਿਸਟ ਮਤਲਬ ਇਸ ਫਿਲਮ ਦੇ ਵਿੱਚ ਹੈਗੇ ਨੇ ਨਾ।
ਜੀ। ਹੂੰ ਜੀ ਜੀ ਜੀ।
ਪਰਮਵੀਰ ਬਾਈ ਨਾਲ ਗੱਲ ਕਰਦੇ, ਪਰਮਵੀਰ ਬਾਈ ਕਹਿੰਦੇ ਵੀ ਐਂ ਕਰਕੇ ਨਾ ਵੀ ਜਿਵੇਂ ਲੋਕਾਂ ਨੂੰ ਪਸੰਦ ਆ ਨਾ ਵੀ ਦਾਲ ਮੱਖਣੀ, ਕਿਸੇ ਨੂੰ ਪਨੀਰ ਪਸੰਦ ਆ, ਕਿਸੇ ਨੂੰ, ਅਸੀਂ ਉਹ ਸਾਰੇ ਚੀਜ਼ਾਂ ਅਸੀਂ ਲਿਆ ਕੇ ਇਸ ਫਿਲਮ ਦੇ ਵਿੱਚ ਪਾਈ ਹੈਗੀ।
ਹੂੰ
ਮੈਂ ਕਿਹਾ ਫਿਰ ਉਸ ਹਿਸਾਬ ਨਾਲ ਐਂਟਰਟੇਨਮੈਂਟ ਦਾ ਢਾਬਾ ਹੋ ਗਿਆ ਇਹ ਫਿਲਮ ਗੈਂਗਲੈਂਡ।
ਹੂੰ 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 ਜੀ ਜੀ ਜੀ।
ਤਾਂ ਤੁਸੀਂ ਸੈੱਟ ਦੀ ਕੋਈ ਯਾਦ ਸਾਂਝੀ ਕਰਨਾ ਚਾਹੋਗੇ ਵੀ ਯਾਰ ਇੰਨੇ ਜਾਣੇ ਜਦੋਂ ਸਾਰੇ ਅਸੀਂ ਇਕੱਠੇ ਹੁੰਦੇ ਸੀ ਤਾਂ ਆਹ ਕੁਛ ਹੋਇਆ ਉੱਥੇ ਜਾਂ ਆਹ ਕੁਛ ਖੱਪ ਪਈ?
ਸੈੱਟ ਦੀ ਯਾਦ ਬਈ ਯਾਰ ਉੱਥੇ ਜਦੋਂ ਸ਼ੂਟ ਕਰਦੇ ਆ ਬਈ ਉਹੀ ਹੁੰਦਾ, ਠੀਕ ਹੈ ਨਾ ਜੀ।
ਹੂੰ
ਸੋ ਜ਼ਿਆਦਾਤਰ ਹੁਣ ਐਂ ਹੁੰਦਾ ਕਿ ਅਲੱਗ-ਅਲੱਗ ਸਾਰਿਆਂ ਦੇ ਸ਼ੂਟ ਹੁੰਦੇ ਨੇ, ਹੈ ਨਾ, ਜਾਂ ਕੁਛ ਵੀ ਹੈਗਾ।
ਹੂੰ ਹੂੰ ਹੂੰ
ਸੋ ਠੀਕ ਰਿਹਾ ਮੇਰਾ, ਬਹੁਤ ਵਧੀਆ ਰਿਹਾ ਐਕਸਪੀਰੀਅੰਸ ਸਾਰੇ ਬੰਦਿਆਂ ਦੇ ਨਾਲ ਹੀ, ਕਿਉਂਕਿ ਚਲੋ ਵੀਰੇ ਹੁਣੀ ਤਾਂ ਸਿੱਪੀ ਬਾਈ ਹੁਣੀ ਹੋ ਗਏ, ਨਿਸ਼ਾਨ ਬਾਈ ਹੁਣੀ ਹੋ ਗਏ, ਹੈ ਨਾ, ਅਮੀਕ ਬਾਈ ਹੁਣੀ, ਸਾਰੇ ਮੇਰੇ ਸੀਨੀਅਰ ਆਰਟਿਸਟ ਨੇ, ਹੈ ਨਾ।
ਹੂੰ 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 ਹੂੰ
ਸੋ ਮੇਰਾ ਤਾਂ ਇਹ ਹੁੰਦਾ ਕਿ ਮੈਂ ਬੈਠ ਕੇ ਦੇਖਦਾ ਹੀ ਹੁੰਦਾ, ਸੋ ਮੈਂ ਸਿੱਖਦਾ ਹੁੰਦਾ ਕਿ ਹਾਂ ਵੀ ਕੀ ਸਿੱਖ ਸਕਦੇ ਹਾਂ।
ਜੀ ਜੀ। ਹੂੰ ਜੀ।
ਸੋ ਇਹ ਸਾਰੇ ਹੁਣ ਮੇਰੇ ਤੋਂ ਸੀਨੀਅਰ ਨੇ ਸਾਰੇ ਆਰਟਿਸਟ, ਸੋ ਮੇਰੀ ਤਾਂ ਹਜੇ ਲਰਨਿੰਗ ਸਟੇਜ ਹੈ, ਠੀਕ ਹੈ ਜੀ।
ਹੂੰ ਹੂੰ ਜੀ ਜੀ।
ਅਤੇ ਉਸ ਨੂੰ ਮੈਂ ਸਿੱਖਦਾ, ਮੈਂ ਬਹਿ ਕੇ ਬਸ ਓਬਜ਼ਰਵ ਕਰਦਾ ਜੋ ਚੀਜ਼ ਚੱਲ ਰਹੀ ਹੈ, ਠੀਕ ਹੈ, ਚੰਗੀਆਂ ਮਾੜੀਆਂ ਸਾਰੀਆਂ ਚੀਜ਼ਾਂ ਤੋਂ ਸਿੱਖ ਲਈਦੀਆਂ ਬਸ ਜੀ।
ਹੂੰ ਜੀ। ਕਿਆ ਬਾਤ ਹੈ।
ਹਾਂ
ਆਰਟਿਸਟ ਵਾਸਤੇ ਮੈਨੂੰ ਲੱਗਦਾ ਵੀ ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈਗੀ ਕਿ ਬਹੁਤ ਜ਼ਰੂਰੀ ਵੀ ਚੀਜ਼ ਮੈਨੂੰ ਲੱਗਦਾ ਇਹ ਹੈ ਕਿ ਚੱਲਦੇ ਜਾਣਾ, ਸਿੱਖਦੇ ਜਾਣਾ ਤੇ ਉਹ ਆਪਦੇ ਆਪ ਨੂੰ ਇੰਪਰੂਵ ਉਸੇ ਨਾਲ ਹੀ ਕਰਦੇ ਜਾਣਾ, ਹਨਾ।
ਜੀ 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 ਜੀ। ਹਾਂ ਜੀ, ਨਹੀਂ ਠੀਕ ਹੈ ਜੀ। ਮੈਂ ਤਾਂ ਜ਼ਿੰਦਗੀ ਦੇ ਵਿੱਚ ਇਹੀ ਚੀਜ਼ ਸਿੱਖੀ ਹੈ ਕਿ ਸਿੱਖਣ ਦੇ ਨਾਲ ਹੀ ਅੱਗੇ ਵੱਧਦੇ, ਠੀਕ ਹੈ ਜੀ।
ਹੂੰ, ਬਿਲਕੁਲ।
ਜੇ ਤੁਸੀਂ ਸਿੱਖੋਗੇ, ਹੁਣ ਉਹਨਾਂ ਦਾ ਆਪਣਾ ਐਕਸਪੀਰੀਅੰਸ ਰਿਹਾ ਹੋਊਗਾ, ਹੈ ਨਾ, ਜਾਂ ਕੁਝ ਵੀ ਆ, ਸੋ ਮੈਂ ਉਨੀ ਚੀਜ਼ ਤੋਂ ਉਹ ਕਰਦਾ, ਠੀਕ ਹੈ ਜੀ।
ਹੂੰ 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 ਜੀ। ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਮੈਂ ਕਹਿੰਦਾ ਦੁਬਾਰਾ ਤੋਂ, ਤੇ ਅਸੀਂ ਬੈਸਟ ਵਿਸ਼ੇਸ ਵੀ ਕਰਦੇ ਹਾਂ ਗੈਂਗਲੈਂਡ ਹਿੱਟ ਸਾਬਤ ਹੋਵੇ ਤੇ ਤੁਹਾਡੀਆਂ ਹੋਰ ਬਹੁਤ ਸਾਰੀਆਂ ਮੂਵੀਜ਼ ਹੋਣ ਜਿੱਥੇ ਅਸੀਂ ਫਿਰ ਆਹੀ ਮੁਲਾਕਾਤ ਕਰਦੇ ਰਹੀਏ ਤੇ ਮਿਲਦੇ ਰਹੀਏ, ਹਨਾ ਭਾਜੀ।
ਜ਼ਰੂਰ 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 ਵੀਰੇ, ਠੀਕ ਹੈ ਜੀ।
ਤੇ ਤੁਸੀਂ ਦੇਖਦੇ ਰਹੋ Chaska TV ਤੇ ਗੈਂਗਲੈਂਡ ਦੇਖਣਾ ਤੁਸੀਂ ਨਾ ਭੁੱਲਣਾ 25 ਅਪ੍ਰੈਲ ਨੂੰ।
Thank you ਜੀ, thank you.
ਠੀਕ ਹੈ, ਧੰਨਵਾਦ।